ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਕਿਵੇਂ ਹੋ ਜੀ?
ਠੀਕ ਆ ਜੀ।
ਲਓ ਜੀ ਬਾਈ, ਬੱਚੇ ਉਡਾਉਣ ਲੱਗੇ ਅੱਜ ਦੋ। ਅੱਜ ਕਬੂਤਰ ਦੂਜੇ ਤਾਂ ਉਡਾਏ ਨੀਗੇ, ਆਹ ਬੱਚੇ ਉਡਾਉਣੇ ਨੇ। ਇੱਕ ਆਹ, ਇੱਕ ਆਹ ਸਮਰ ਕੋ ਦਿਖਾਈ ਸਮਰ, ਚਿੱਟੀਆਂ ਅੱਖਾਂ, ਕਾਲੀਆਂ ਕੰਤਾਂ, ਕਾਲਾ ਝੰਡ। ਠੱਲ ਨੰਬਰ ਕਿੰਨਾ ਇਹਦਾ? 106।
106।
ਇਹਦਾ ਕਿੰਨਾ? 132 ਨੰਬਰ ਠੱਲ, 106 ਨੰਬਰ ਠੱਲ, 132 ਨੰਬਰ। ਲਿਆਓ ਮੈਂ ਛਤਰੀਆਂ ਉੱਚੀਆਂ ਚੱਕ ਦੇਵਾਂ ਪਹਿਲਾਂ ਵੀਰੇ।
ਸਮਰੀ ਡਾਊਨ
ਨੂੰ ਫੜਾ ਤੇ 2 ਵਜੇ ਦੇਖੋ ਵੀਰੇ, ਤੇ ਦੋ ਉੱਪਰ ਟੰਗ ਤੇ ਅਸੀਂ, ਦੋ ਆ ਥੱਲੇ ਟੰਗ ਤੇ ਵੀਰੇ। ਛਤਰੀ ਇਹਨੂੰ ਕਰਦੇ ਆ ਉੱਚੀ ਛਤਰੀਆਂ ਤੇ। ਤੇ 5 ਵਜੇ ਆ ਨੇ, ਚੋਂ ਚਾਰ ਉੱਡਣ ਵਾਲੇ ਨੇ, ਇੱਕ ਦੇ ਖੰਭ ਖਰਾਬ ਨੇ। ਇਹ ਵੀ ਐਨ ਲਾਗੇ ਛਤਰੀਆਂ ਤੇ ਗੇੜਾ ਦੇ ਦੇ ਕੇ ਬੈਠਣ। ਆ ਦੇ। ਤੇ ਆਹ ਪਾਊਡਰ ਆ ਵੀਰੇ, ਉਹ ਜਿਹੜਾ ਆਪਾਂ ਗੱਲ ਕਰਦੇ ਸੀ, ਆਹ ਲਓ ਜੀ। ਇੱਕ ਭਾਈ ਦਾ ਫੋਨ ਵੀ ਆਇਆ ਸੀ ਵੀ ਕਿਹੜਾ ਪਾਊਡਰ ਆ ਵੀਰੇ, ਆਹ ਦੇਖ ਲਾ, 4 in 1। ਲਿਆਓ ਵੀਰੇ, ਉਹਨਾਂ ਦੀ ਕਰਾ ਦਈਏ ਟ੍ਰੇਨਿੰਗ, ਜਿਹਨੂੰ ਆਪਾਂ ਛੱਡੀਏ ਅੱਜ ਇਹਨਾਂ ਨੂੰ। ਵਾਹਿਗੁਰੂ ਸਤਨਾਮ ਮਾਲਕਾ ਸਭ ਦਾ ਭਲਾ ਕਰੀਂ। ਤੇ ਉੱਚੀ ਚੱਕ ਦਈਏ ਛਤਰੀ ਆ ਥੋੜ੍ਹੀ ਜਿਹੀ। ਲਓ ਜੀ, ਸਮਰੀ ਨੂੰ ਫੜਾਤੀ ਛਤਰੀ ਤੇ ਪਹਿਲਾਂ ਬਿਠਾਉਂਦੇ ਆ ਘੰਡ ਵਾਲਾ। ਚਲੋ ਪੁੱਤ, ਚੱਲ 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 ਵੀ ਤੂੰ ਵੀ। ਲਓ ਜੀ, ਦੋ ਛੱਡ ਤੇ ਵੀਰੇ ਇਕੱਠੇ ਹੀ, ਅੱਜ ਦੇਖੀ ਜਾਊ ਫਿਰ। ਤੇ ਉੱਚੀਆਂ ਚੱਕ ਦਈਏ ਛਤਰੀਆਂ, ਹਵਾ ਵੀ ਸੁੱਖ ਨਾਲ ਖਾਸੀ ਚੱਲਦੀ ਆ, ਛੱਡਣਾ ਇੱਕੋ ਚਾਹੀਦਾ ਸੀ। ਇੱਕ ਲਾਹ ਲਈਏ ਨਾ, ਪਹਿਲਾਂ ਇੱਕ ਉਡਾ ਲਓ, ਫੇਰ ਦੂਜਾ ਉਡਾਉਂਦੇ ਆ।
ਲਓ ਜੀ ਬਈ। ਇੱਕ ਵੀ ਨਹੀਂ ਗਿਆ, ਇੱਕ ਤਾਂ ਗਿਆ, ਦੋ ਹੀ ਗਏ।
ਇੱਕ ਯਾਰ।
ਆ ਕਿੱਥੇ ਬੈਠਾ ਤਾ ਇੱਕ? ਆਇਆ, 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 ਆਇਆ।
ਇੱਕ ਉਹ ਵੀ ਜਾਂਦਾ ਵੀਰੇ।
ਮੈਂ ਚੱਕੀ ਫਿਰ।
ਲਓ ਜੀ ਵੀਰੇ, ਬਿਠਾ ਲਿਆ ਸਮਰ ਨੇ ਦੋ ਕੁ ਗੇੜੇ ਕਢਾ ਕੇ, ਇਹਨੂੰ ਲਾ ਦਈਏ ਥੱਲੇ। ਹੁਣ ਨਵਾਂ ਖੋਲਦੇ ਆ ਦੂਆ। ਦੂਆ ਵੀ ਉੱਡ ਕੇ ਇੱਥੋਂ ਉੱਥੇ ਆ ਗਿਆ, ਪਰ ਉੱਕਣ ਨਹੀਂ ਉੱਡਿਆ, ਇਹਨੂੰ ਲਾ ਦਈਏ, ਲਿਆਓ ਬਈ।
ਆ ਲਾ ਲਿਆ ਜੀ ਘੰਟਾ ਵਾਲਾ ਤਾਂ।
ਉੱਚੀ ਦੱਸ, ਉੱਚੀ।
ਮਾ ਲਾਏ ਬਾਈ ਜੀ, ਘੰਟਾ ਵਾਲਾ ਤਾਂ ਲਾ ਲਿਆ।
ਚਾਰ ਕੁ ਗੇੜੇ ਪਾ ਕੇ ਬਹਿ ਗਿਆ ਵੀਰੇ, ਪਰ ਕੋਈ ਨਹੀਂ, ਚੱਲ ਪਊਗਾ। ਲਿਆ ਇਹਨੂੰ ਅੰਦਰ ਛੱਡ ਕੇ ਆਈਏ ਵੀਰੇ ਡੋਲੀ 'ਚ ਹੁਣ। ਇਹ ਰੋਜ਼ ਹੀ ਉਡਾਇਆ ਕਰਾਂਗੇ ਇਹਨੂੰ, ਦਾਣਾ ਪਾਣੀ ਅੰਦਰੇ ਕਰਾਵਾਂਗੇ ਹੁਣ। ਆ ਲਓ, ਪਿਓਰ ਦਾ ਬੱਚਾ ਵੀਰੇ, ਚਿੱਟੀਆਂ ਦਾ। ਚੱਲ ਵੀ ਚੋਬਰਾ ਅੰਦਰ। ਕਿਹੜੇ ਖਾਨੇ 'ਚ ਛੱਡੀਏ ਇਹਨੂੰ? ਥੱਲੇ ਵਿਹਲਾ। ਚੱਲ ਵੀ ਇਹ 'ਚ। ਚੱਲ ਕੇ ਉਰੇ ਬਹਿ ਜਾ। ਆਉਣੇ ਜਾਨੂੰ ਅਸੀਂ ਦੂਜੇ ਨੂੰ ਉਡਾ ਲਈਏ। ਆਹ ਕੱਲ੍ਹ ਨੂੰ ਉਡਾਵਾਂਗੇ, ਅੱਜ ਉਡਾ ਨਹੀਂ ਹੋਏ, ਰਿਸ਼ਤੇਦਾਰ ਦੇ ਆਏ ਦੀ।
ਉਹ ਜਿਹੜਾ ਖੁੱਲਾ ਬੈਠਾ ਹੋਈ ਉਡਾ ਦਈਏ, ਗੇੜੇ ਕੱਢ ਲੂ ਸਮਰ, ਉਡਾ ਦਈਏ। ਚਲੋ ਜੀ, ਚਲੋ ਵੀ ਚਲੋ, ਹੋ ਜੋ ਰੈਡੀ ਸਮਰ ਸੇਠ,
ਹਾਂਜੀ ਵੀਰੇ, ਸਮਰ ਜਾ ਛਤਰੀਆਂ ਕੋਲ। ਸਮਰ ਨਾਲ ਦੇਖੀ।
ਸਮਰ ਦੀ ਤਿਆਰੀ ਆ। ਲਓ ਜੀ, ਕਰੀ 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 ਕਰੀ। ਲਿਆਓ ਵੀਰੇ ਉਡਾ ਦੇਵਾਂ ਮੈਂ, ਬਾਅਦ ਚ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਝਾੜਤਾ ਇੱਕ ਤਾਂ ਗੋਲੀ ਵਾਂਗੂ ਉੜਦਾ ਤੇਜ਼, ਗੋਲੀ ਵਾਂਗੂ ਚੋਬਰ ਆ ਗਿਆ। ਇੱਧਰ ਨੂੰ ਰਹਿ, ਇੱਧਰ ਨੂੰ, ਮੈਂ ਤੈਨੂੰ ਉਦੋਂ ਵੀ ਕਿਹਾ ਪੁੱਤ ਖੁੱਲੇ ਚ ਰਿਹਾ ਕਰ ਉਰੇ। ਆ ਗਿਆ, ਆ ਗਿਆ, ਆ ਗਿਆ, ਆ ਗਿਆ ਚੋਬਰ। ਹੁਣ ਹਿੱਲਿਆ ਇਹ ਕਾਣੇ ਵਾਲਾ ਵੀਰੇ ਇਹ। ਆ ਲਓ ਜੀ, ਅੱਜ ਪਹਿਲੇ ਦਿਨ ਕੱਢਿਆ ਇਹ। ਲੈ ਵੀਰੇ ਮੈਂ ਵੀ ਭੜਕਾ ਲਵਾਂ ਮਾੜਾ ਜਿਹਾ ਯਾਰ, ਸਿੱਧਾ ਬਿਠਾ ਲਈਏ ਵੀਰੇ। ਸਿੱਧਾ ਨਹੀਂ ਆਇਆ ਚੋਬਰ, ਉਹ ਬਹਿ ਗਿਆ ਉਰੇ। ਇਹ ਆਹ ਦੇ ਬੈਠਾ, ਇਹ ਆਹ ਬੈਠਾ ਜੀ। ਹੁਣ ਉਡਾਉਣ ਲੱਗਿਆ ਸਵੇ ਅੱਜ ਦਿਨ ਵੀਰੇ ਉਦੋਂ ਉੱਕਣ ਨਰਮ ਜਿਹਾ, ਤਾਂ ਆਪਾਂ ਕਰ ਲਵਾਂ, ਚੱਲ ਕੱਢਦੇ ਆ ਇਹਨਾਂ ਨੂੰ। ਤੇ ਕਈ ਦਿਨ ਹੋ ਗਏ ਯਾਰ ਕੱਢ ਨਹੀਂ ਹੁੰਦੇ ਹੈਗੇ। ਆ ਜਾਵੇ ਉਹ ਫਿਰ ਇਹਨਾਂ ਚੋਂ ਖੋਲਦੇ ਆ ਇੱਕ
ਟੂਟੀ ਬੰਦ ਕਰ ਦੇ।
ਜੀ। ਉਹ ਆ ਗਿਆ, ਕੋਈ ਨਹੀਂ ਕੋਈ ਨਹੀਂ, ਬਹਿ ਗਿਆ ਫੇਰ ਉਧਰ।
ਬਹਿ ਗਈ।
ਲੋ ਬਾਈ ਜੀ, ਲਾ ਲਿਆ।
ਲਓ ਬਾਈ ਜੀ, ਆ ਵੀ ਲਾ ਲਿਆ ਅੜਾ ਕੇ ਜਾਂ ਛੱਡਿਆ ਇਹਨੂੰ।
ਬਾਈ ਇੱਕ ਹੋਰ ਇਹਨਾਂ ਚੋਂ ਉਡਾਉਂਦੇ ਆ। ਖੜ ਜਾ ਖੜ ਜਾ, ਹੌਲੀ, ਬਾਹਲਾ ਨਾ ਨੀਵਾਂ ਕਰ।
ਕਿਹੜਾ ਡਾਂਗਾ?
ਉਰਲਾ ਉਰਲਾ ਮੈਂ ਖੋਲਦਾ ਪੁੱਤ, ਖੜ ਜਾ, ਛਤਰੀ ਨਾ ਗਿਰ ਜਾਵੇ, ਤੂੰ ਫੜ ਕੇ ਰੱਖ। ਲਓ ਜੀ, 1 ਵਜੇ ਦੀ ਹੋਰ ਟ੍ਰੇਨਿੰਗ ਕਰਾਉਂਦੇ ਆ, ਦੇਖਦੇ ਆ। ਚਲੋ ਜੀ, ਲਓ ਜੀ, ਲਓ ਜੀ, ਜਾਂਦਾ ਸਿੱਧਾ। ਲਿਆਓ ਬਈ ਇਹਨੂੰ ਖੋਲ ਦਈਏ ਹੁਣ। ਦੋ ਤਿੰਨ ਵਾਰ ਕਰਾਤੀ, ਇੱਕ ਅੱਧੀ ਵਾਰ ਹੋਰ ਕਰਾ ਦੇ। ਹਾਂ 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 ਹਾਂ। ਲਓ ਜੀ ਵੀਰੇ, ਇਹਨੂੰ ਛੱਡਣ ਲੱਗਿਆ। ਸ਼ਾਹ ਅੱਖਾ ਬੱਚਾ, ਲਾਲ ਸਿਰਾ ਤੇ ਠੱਲ ਨੰਬਰ ਹੈ ਇਹਦਾ ਜੀ 116। ਨੋਨੀ 116। ਲੈ ਵੀਰੇ ਚੱਕ ਦੀ ਛਤਰੀ ਯਾਰ। ਲਓ ਜੀ, ਉਡਾਤਾ ਚੋਬਰ, ਬਹਿ ਗਿਆ। ਕੋਈ ਨਹੀਂ, ਮੈਂ ਉਡਾ ਕੇ ਆਉਣਾ।
ਨਹੀਂ ਬੈਠੇ, ਨਹੀਂ ਬੈਠੇ। ਬਹਿ ਗਿਆ, ਪਤਾ ਨਹੀਂ ਬਹਿ ਗਿਆ ਪਤਾ ਨਹੀਂ।
ਕਿੱਧਰ ਗਿਆ? ਮੈਂ ਦੇਖਦਾ, ਮੈਂ ਉੱਪਰ ਹੋ ਕੇ ਦੇਖਦਾ।
ਆ ਗਿਆ।
ਆ ਗਿਆ ਦੇ, ਤੂੰ ਟੈਂਕੀ ਤੇ ਬਿਠਾਈ ਜਾਂਦਾ ਸਮਰੀ। ਉਹ ਗਿਆ ਸਿੱਧਾ ਹੀ।
ਓ ਚੜ ਗਿਆ।
ਉਹ ਆਉਂਦਾ ਪਰ ਇਹਨੂੰ ਹੋ ਕੇ ਮਾਰ ਖੁੱਲੇ ਥਾਂ ਜਾਂ ਜਿੱਥੇ ਲਾਉਣਾ ਨਾ ਛਤਰੀ ਆ। ਹੁਣ ਮਾਰ। ਆ ਗਿਆ ਜੀ,
ਆਇਆ ਆਇਆ ਆਇਆ।
ਆ ਗਿਆ ਵੀਰੇ, ਆ ਦੇ ਆਉਂਦਾ। ਉਹ ਜੀ ਵੀਰੇ, ਉਹ ਇੱਧਰ ਤਾਂ ਬੈਠਾ ਨਹੀਂ ਛਤਰੀ ਤੇ, ਆਪਾਂ ਆ ਗਏ ਚਵਾਰੇ ਤੇ ਬਈ। ਤੇ ਚੋਬਰ ਬਹਿ ਗਿਆ ਆ ਉਹਦੇ ਸਾਹਮਣੇ। ਇਹ ਤੁਹਾਨੂੰ ਦਿਖਾਵਾਂ, ਇਹ ਚ ਜੇ ਆਇਆ, ਇਹ ਇੱਥੇ ਕੁ ਬੈਠਾ ਉਰੇ ਅੱਜ ਆਪਣਾ।
ਆਹ ਗੁੰਮਟ ਸਾਹਿਬ ਆ ਆਪਣੇ ਗੁਰਦੁਆਰਾ। ਤੇ ਲਓ ਜੀ, ਪਿੰਡ ਕਾਫੀ ਬੜਾ। ਹਾਂ ਲਓ, ਤੇ ਇੱਧਰ ਮਾਜਰੀ ਆ ਜਾਂਦੀ, ਇੱਧਰ ਐ ਲੰਬੀ ਜਿਹੇ ਘਰ ਮਾਜਰੀ ਦੇ ਨੇ। ਤੇ ਇੱਧਰ ਨੂੰ ਆ ਦੇਖ ਲਓ, ਆਪਣਾ ਘਰ ਗੱਭੇ ਜੇ ਆ ਜਾਂਦਾ ਇੱਕ ਸਾਈਡ ਜਿਹਦੇ ਨੂੰ ਨੀ ਗਾ, ਗੱਭੇ ਜਿਹੇ ਹੀ ਆ ਮੰਨ ਲਓ। ਆਹ ਘਰ ਗੱਭੇ ਨੇ ਆਹ ਉਰੇ ਆਹ ਸਾਰੇ। ਇਹ ਚੀਜ਼ ਦਾ ਬਹੁਤ ਫਰਕ ਪੈਂਦਾ ਵੀਰੇ, ਤਾਂ ਹੀ ਕਬੂਤਰ ਆਪਣੇ ਜਾਂਦੇ ਨੀਗੇ। ਆਹ ਦੇ ਚੋਬਰ ਥੱਲੇ ਬੈਠਾ। ਹਾਂਜੀ ਬਾਈ ਜੀ, ਬੱਚਾ ਬਹਿ ਗਿਆ ਜੀ।
ਆ ਬੱਚਾ ਬਹਿ ਗਿਆ ਜੀ।
ਇਹ ਲਾ ਤੇ ਉਤਲੇ ਤਾਂ ਤੇ ਦੋ ਤਿੰਨ ਉਡਾਏ ਸੀਗੇ, ਤੀਜਾ ਆਇਆ ਨੀਗਾ।
ਆ ਦੋ ਆ ਗਏ ਵੀ ਦਿਖਾ ਦੇ।
ਬਾਕੀ ਦੋ ਤਾਂ ਆ ਗਏ ਦੀ ਚੋਬਰ। ਆਹ ਦੇ ਅੰਦਰੋਂ ਲੈ ਆ ਸਮਰ ਚੱਕ ਕੇ, ਛੱਡਦੇ ਆ ਖੁੱਡੇ 'ਚ ਇਹਨਾਂ ਨੂੰ, ਅੰਦਰ ਉੱਪਰਾ ਮੰਨਦੇ ਨੇ ਬਾਈ, ਫਿਰ ਦਾਣੇ ਦੂਣੇ ਖਿਲਾ ਕੇ ਫੇਰ ਬਿਠਾਵਾਂਗੇ ਅੰਦਰ। ਛੱਡ ਦੇ ਵੀ ਸਮਰੀ। ਲਓ ਜੀ, ਲਓ ਜੀ, ਲਓ ਜੀ, ਚਲੋ ਪੁੱਤ ਤੂੰ ਵੀ। ਵਾਹਿਗੁਰੂ ਸਤਿਨਾਮ। ਇਹ ਚੋਂ ਬੱਚੇ ਆਪਾਂ ਦੇਣੇ ਦੀ ਬਾਈ, ਪਰ ਹਲੇ ਉਹ ਬੰਦਿਆਂ ਨੂੰ ਆਪਾਂ ਜਵਾਬ ਦੇਤਾ। ਵਿੱਚ ਬੱਚੇ ਤਾਂ ਹੋ ਗਏ ਠੀਕ। ਲਿਓ ਮੈਂ ਤੁਹਾਨੂੰ ਦਿਖਾਉਣਾ, ਐਨ ਫਿੱਟ ਨੇ ਹੁਣ। ਆਹ ਲਓ ਜੀ, ਚਿੱਟੀਆਂ ਦਾ ਬੱਚਾ ਸਾਫ਼ ਆਉਂਦਾ, ਜ਼ੀਰੋ ਕਲੀ ਦਾ ਵੀਰੇ, ਡਾਰੀ ਪਾਉਣੇ ਵਾਲਾ ਹਲੇ। ਆਦੇ ਕਰੰਟ ਦੇਖ ਲਓ ਕਿੰਨਾ ਇਹ 'ਚ। ਇਹ ਆਪਾਂ ਦੇਣੇ ਸੀਗੇ ਬੱਚੇ ਬੰਦੇ ਨੂੰ। ਆ ਲੈ, ਜਮਾਂ ਹੀ ਲਾਲ ਪਏ ਨੇ ਬਈ ਥੱਲਿਓਂ। ਲਓ, ਆ ਲਓ, ਕਬੂਤਰ ਤਾਂ ਸਹੀ ਹੋ ਗਏ ਵੀਰੇ ਵਿੱਚੋਂ ਤਾਂ, ਪਰ ਆਪਾਂ ਹਲੇ ਉਹਨੂੰ ਕਿਹਾ ਨਹੀਂ, ਹੰਬੀ ਨਹੀਂ ਭਰੀ ਹੈਗੀ। ਇਹ 'ਚ ਵੀਰੇ ਮਿਸ ਆ, ਇਹ ਚਿੱਟੀਆਂ ਦਾ ਤੇ ਬੈੜੀ ਕਬੂਤਰੀ ਦਾ ਬੱਚਾ। ਤੁਹਾਨੂੰ ਮੈਂ ਇੱਕ ਹੋਰ ਦਿਖਾਉਣਾ ਜਿਹੜਾ ਪਿਓਰ ਆ। ਲਓ ਜੀ, ਇਹ ਬੱਚਾ ਪਿਓਰ ਆ, ਪਿਓਰ ਜੋੜੇ ਦਾ ਵੀਰੇ, ਜਮਾਂ ਹੀ ਭੈਣ ਭਾਈਆਂ ਦਾ। ਆ ਲਓ, ਕਲੀ ਇਹਨੇ ਵੀ ਨਹੀਂ ਝਾੜੀ ਵੀਰੇ, ਅੱਜ ਡਾਰੀ ਪਾਇਆ ਤੀ ਇਹ। ਆ ਲਓ, ਲੌਂਸ ਆ ਮਾੜੀ ਮਾੜੀ ਥੱਲਿਓਂ, ਕਾਲਾ ਢਿੱਡ ਕਰਤਾ ਤੀ ਇਹਦਾ, ਪੋਟਾ ਜਿਹਾ ਕਾਲਾ। ਆ ਲਓ, ਲਓ ਜੀ, ਲਾਲ ਇਹ ਵੀ ਜਮਾਂ ਹੀ ਥੱਲਿਓਂ। ਆ ਲਓ, ਕਾਲ ਸਿਰਾ ਬਣੂ ਬਾਈ, ਕਬੂਤਰੀ ਬਣੂ ਕਾਲ ਸਿਰੀ। ਇੱਕ ਤੁਹਾਨੂੰ ਹੋਰ ਦਿਖਾਵਾਂ ਬੱਚਾ। ਲਓ ਜੀ, ਚਿੱਟੀਆਂ ਦਾ ਬੱਚਾ ਕਾਲ ਸਿਰਾ। ਇਹ ਆਪਣਾ ਜਿਹੜਾ ਕਬੂਤਰ ਆ ਜੈਪੁਰੇ ਵਾਲੀ ਦੇ ਭਾਈ ਦੇ ਦੂਜੀ ਝੋਲੀ ਦਾ, ਜਿਹੜਾ ਵੱਡਾ ਕਬੂਤਰ ਆ ਜੋੜਿਆਂ ਚ ਲਾਇਆ, ਉਹਦਾ ਪੱਠਾ ਨਿਕਲਿਆ ਵੀ ਸੇਮ ਉਵੇਂ ਦਾ ਹੀ ਆ ਬਾਈ। ਨੌਂਦਰਾਂ 'ਚ ਫਰਕ ਹੈ ਇਹਦੇ, ਜਿਵੇਂ ਇਹਦੇ ਪਿਓ ਦੇ ਗਾਹਾਂ ਦਾਦੇ ਦੇ ਵੀ ਐਵੇਂ ਹੀ ਨੇ। ਤੇ ਇਹ ਥੋੜ੍ਹਾ ਜਿਹਾ ਹਲੇ ਚਿੱਟਾ ਚਿੱਟਾ ਜਿਹਾ ਥੱਲੇ ਉਹਨਾਂ ਦੇ ਇੱਕਣ ਤੀ ਵੀਰੇ। ਇਹ ਆਪਾਂ ਹਲੇ ਕੱਢਿਆ ਵੀ ਨੀਗਾ, ਬਾਹੋਂ ਬਿਠਾ ਜ਼ਰੂਰ ਲੈਂਦੇ ਸੀ ਪਹਿਲਾਂ। ਲਓ, ਚੁਸਤ ਬਹੁਤ ਆ। ਹਾਂ, ਇਹ ਕਲੀ ਝਾੜ ਗਿਆ ਵੀਰੇ, ਇਹਨੇ ਇੱਕ ਕਲੀ ਝਾੜਤੀ। ਉਹ ਦੇਖ, ਖੰਭ ਬਹੁਤ ਸੋਹਣੇ ਨੇ, ਇਹਦੇ ਲੌਂਸ ਹੋਊਗੀ ਵੀਰੇ ਥੱਲੇ, ਮੈਂ ਦੇਖਿਆ ਹੋਇਆ ਆ ਦੇਖ ਜਮਾਂਦਰੂ ਲੌਂਸ ਇਹ ਕੱਢਦੇ ਹੀ ਕੱਢਦੇ ਨੇ। ਪੰਜੇ ਦੇਖ ਲਓ ਕਿੰਨੇ ਖੁਸ਼ਕ ਨੇ। ਇਹ ਆ ਲਓ ਜੀ, ਕਰੋ ਚੈੱਕ ਪੰਜੇ ਬਾਈ। ਇਹਨਾਂ ਦਾ ਜਿਹੜਾ ਦਾਦਾ ਨਾ, ਦਾਦਾ, ਹਾਂ ਦਾਦਾ ਵੀ ਲੱਗਦਾ, ਨਾਨਾ ਵੀ ਲੱਗਦਾ, ਕਿ ਹੁਣ ਇਹ ਭੈਣ ਭਾਈਆਂ ਦਾ ਲਾਇਆ ਹੋਇਆ ਸੀ ਬਾਈ ਇਹ। ਉਹਦੇ ਪੰਜੇ ਐਵੇਂ ਹੀ ਸੀਗੇ, ਪਿਓਰ ਨਿਕਲਿਆ ਹੁਣ ਇਹ ਪਿਓ ਤੇ ਕੱਢਤਾ, ਆਪਣੇ ਨਾਨੇ ਤੇ ਗਿਆ ਇਹ। ਉਹ ਵੀ ਐਵੇਂ ਲੰਬੇ ਕਬੂਤਰ ਤੀ, ਜਦੋਂ ਆਇਆ ਇਹਨੇ ਚਿੱਟਾ ਹੋ ਜਾਣਾ, ਸਿਰਫ ਆ ਇੰਨੇ ਕੁ ਜੌਂ ਰੱਖੂ ਉਰੇ। ਆਹ ਦੋਏ ਭਾਈ ਨੇ ਬਾਈ ਕਾਣੇ ਵਾਲਿਆਂ ਦੇ। ਆਹ ਲਓ, ਖੱਟੀਆਂ ਅੱਖਾਂ, ਇੱਕ ਲਾਲ ਸਿਰਾ ਇੱਕ ਚਿੱਟਾ। ਇਹਦੇ ਲੌਂਗ ਨੇ ਵੀਰੇ। ਇਹਨਾਂ ਦੇ ਇੱਕ ਆਂਡਾ ਬਾਈ ਜਿਹੜਾ ਬਾਹਰ ਲੱਗਿਆ ਬਲਜਿੰਦਰ ਆਪਣਾ ਕੈਨੇਡਾ, ਉਹਨਾਂ ਕੋਲ ਵੀ ਨਿਕਲਿਆ ਬੱਚਾ ਇੱਕ ਇਹਦਾ। ਇੱਕ ਨੀਲੀ ਦਾ ਨਿਕਲਿਆ, ਮੈਂ ਪਾਉਂ ਵੀ ਵੀਡੀਓ। ਇਹ ਆ ਲਓ, ਜਮਾਂ ਹੀ ਲਾਲ ਪਿਆ ਥੱਲਿਓਂ। ਬਾਈ ਇਹਨਾਂ ਨੂੰ ਬਦਾਮ ਚਾਲੂ ਕਰਦੇ ਆ, ਹੁਣ ਇਹ ਕੱਢਿਆ ਕਰਾਂਗੇ, 4-5 ਵਜੇ ਨੇ। ਇੱਕ ਆ ਦੂਜਾ ਵੀਰੇ, ਲਾਲ ਸਿਰਾ, ਖੱਟੀਆਂ ਅੱਖਾਂ, ਪੰਜੇ ਦੇਖ ਲਓ ਇਹਦੇ ਕਿੰਨੇ ਗੂੜੇ ਨੇ ਇਹਨਾਂ ਦੇ। ਆਦੇ ਇਹ ਤਾਂ ਬਾਈ ਬਿਮਾਰੀ ਉਹ ਨਹੀਂ ਉੱਠਣ ਦਿੰਦੀ, ਮਾਲਕ ਸੁੱਖ ਰੱਖੇ ਨਾ ਠੀਕ ਹੋ ਜਾਣਾ। ਆਹ ਕੁਛ ਹੈਗਾ ਵੀਰੇ ਖਰਾਬ ਆ, ਵਿੱਚੇ ਠੀਕ ਆ। ਦੇ ਇੱਕਣ ਚਿੱਟੇ ਚਿੱਟੇ ਹੋਏ ਨੇ, ਜਾਣੀ ਇਹ ਅੱਗੇ ਨਾਲੋਂ ਫਰਕ ਪੈਣ ਲੱਗ ਗਿਆ। ਆਹ ਦੇ ਸਮਰ ਦਿਖਾਈ ਕੋਲ ਨੂੰ ਕਰਕੇ, ਇੱਕਣ ਦੀ ਵੀਰੇ ਉਂਗਲੀ ਲਾ ਦੀ ਉੱਤੇ। ਆਹ ਲਓ ਜੀ, ਇਹ ਹਲੇ ਆਪਾਂ ਕੱਢਿਆ ਵੀ ਨਹੀਂ ਵੀਰੇ, ਇਹ ਕਲੀ ਝਾੜ ਗਿਆ ਮੈਨੂੰ ਲੱਗਦਾ, ਇਹ ਵੱਡਾ ਉਹਨਾਂ ਨਾਲ। 4 5 ਨਹੀਂ ਝਾੜੀ ਨਹੀਂ ਵੀਰੇ ਹਲੇ, ਇਹ ਵੀ ਜ਼ੀਰੋ ਕਲੀ ਦਾ ਹੀ ਆ ਬਾਈ। ਬਾ ਹੋ ਜਾਣਾ ਠੀਕ ਇਹਨਾਂ ਨੇ। ਆ ਲਓ, ਬਹੁਤ ਉਡਾਵੇ ਬੱਚੇ ਨੇ ਬਾਈ, ਆਪਣੇ ਮਨਪਸੰਦ ਇਹ ਨੇ। ਹੁਣ ਦੋ ਉੜਦੀਆਂ ਨੇ ਇਹਦੀਆਂ ਭੈਣਾਂ, ਇੱਕ ਹਰੀ ਪੂੰਛ ਵਾਲੀ, ਇੱਕ ਹਰੀ ਬਗਲ ਵਾਲੀ। ਸੀਗਾ ਬਾਈ ਕੰਡ ਟੌਰੀ ਵਾਲਾ ਜਿਹੜਾ ਆਪਣਾ ਹਰਿਆ ਜ਼ਿਆਦਾ, ਉਹ ਆਪਾਂ ਨੂੰ ਪਤਾ ਨਹੀਂ ਸੀ ਵੀ ਇੱਕ ਢਿੱਲੇ ਨੇ ਕਬੂਤਰ। ਲੈ ਸਮਰ ਤੱਕ ਕੋਲ ਨੂੰ ਹੋ ਕੇ ਦਿਖਾ ਮੂਹਰੇ ਨੂੰ। ਇੱਕ ਉਹ ਬੈਠਾ ਵੀਰੇ ਕੰਤਾ ਜਿਹਾ ਆ, ਉੱਪਰ ਫੱਟੀ 'ਚ ਬੱਚੇ ਬੈਠੇ ਨੇ ਤਿੰਨ, ਇੱਕ ਇਹ 'ਚ ਚਿੱਟੀਆਂ ਦਾ ਪਿਓਰ ਤੇ ਬਾਕੀ ਥੱਲੇ ਬੈਠੇ ਨੇ ਵੀਰੇ ਵਿੱਚ। ਆ ਆ ਗਿਆ ਮੂਹਰੇ, ਇੱਕ ਆਹ ਬੈਠਾ ਚਿੱਟੀਆਂ ਦਾ ਪਿਓਰ ਦਾ ਨਿਕਲਿਆ ਜਿਹੜਾ ਮੈਂ ਪਹਿਲਾਂ ਤੁਹਾਨੂੰ ਦਿਖਾਇਆ। ਇਹ ਵੀ ਦਿਖਾਉਣਾ, ਸਬਰ ਕਰੀ ਮਗਰ ਨੂੰ ਪੁੱਤ। ਇਹ ਚੱਲਦੀ ਆ ਇਹ ਵੀਰੇ ਪਿਓਰ ਆ, ਪਿਓਰ ਦਾ ਹੀ ਆ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਉਹਦਾ ਹੀ ਭਾਈ ਆ ਇਹ। ਇਹ ਕਬੂਤਰੀ ਤੇ ਕੱਢਤਾ ਵੀਰੇ, ਕਬੂਤਰੀ ਏਕਣ ਦੀ ਆ ਜਿਹੜੀ ਆਪਣੀ। ਇਹ ਵੀ ਅੱਗੇ ਨਾਲੋਂ ਕੁਛ ਠੀਕ ਹੋ ਗਿਆ, ਏਕਣ ਚਿੱਟੇ ਹੋਏ ਪਏ ਸੀ ਬਾਈ ਥੱਲੇ।
ਹੋ ਜਾਣਾ ਇਹਨੇ ਠੀਕ, ਇਹ ਤਾਂ ਆਪਾਂ ਰੱਖਣਾ ਹੀ ਨੇ ਨਸਲ ਨੂੰ, ਗਜਾ ਕੇ ਰੱਖਾਂਗੇ ਪਰ ਇੱਕਣ ਨਹੀਂ ਰੱਖਦੇ ਵੀਰੇ। ਇਹ ਕਲੀ ਝਾੜ ਗਿਆ ਵੀਰੇ, ਆ ਦੇ ਉਰੋਂ। ਆ ਲਓ। ਹਾਂਜੀ, ਇੱਧਰੋਂ ਵੀ ਝਾੜ ਗਿਆ ਵੀਰੇ ਕਲੀ। ਇਹ ਬਹੁਤ ਚੰਗੇ ਨੇ ਬੱਚੇ ਇਹ ਆਪਣੇ, ਊਂ ਬਣੇ ਪਏ ਨੇ ਬਾਈ ਥੱਲਿਓਂ। ਆ ਲਓ, ਇਹਨੇ ਪਰ ਲੌਂਸ ਨਹੀਂ ਕੱਢੀ ਕਬੂਤਰੀ ਦੇ, ਲੌਂਸ ਆ ਥੱਲੇ, ਇਹਨੇ ਲੌਂਸ ਨਹੀਂ ਕੱਢੀ ਹੈਗੀ। ਗਜਾ ਇਹ ਵੀ ਲੈਣੇ ਨੇ ਵੀਰੇ। ਆਹ ਲਓ, ਹੁਣ ਦੇਖੋ ਜਮਾਂ ਹੀ ਚਿੱਟੀ ਅੱਖ ਦਾ, ਗਿਟਰੇ ਜਿਹੇ ਨੇ ਬਾਈ। ਲੈ ਵੀ ਚੋਬਰਾ ਚੱਲ ਕੇਰਾਂ। ਲੈ ਵੀਰੇ ਦਾਣੇ ਪਾ ਦਈਏ ਹੁਣ, ਚੁਗ ਲੈਣ ਕਬੂਤਰ ਦਾਣੇ। ਕਰੋ ਗਲਾਸ ਮਰੀ ਮਾੜਾ। ਲਓ ਜੀ ਵੀਰੇ, ਰੱਖ ਦਈਏ ਦਾਣੇ ਇਹਨਾਂ ਨੂੰ। ਆ ਜਾਓ, ਬਾਹਰ ਨਾ ਆ ਜਾਓ ਕੋਈ, ਖੜ ਜਾਓ, ਖੜ ਜਾਓ। ਲਓ ਜੀ, ਲਓ। ਲਓ ਜੀ ਬਾਈ, ਇੱਧਰ ਤਾਂ ਰੱਖ ਤੇ ਦਾਣੇ ਤੇ ਉੱਧਰ ਵੀ ਰੱਖ ਲਈਏ। ਕੋਈ ਨਹੀਂ, ਝਾੜਦੇ ਆ। ਦਿਖਾ ਦੇ। ਇਹ ਚ ਵੀਰੇ ਵੱਡੇ ਕਬੂਤਰ ਨੇ ਸਾਰੇ, ਇੱਕ ਕਬੂਤਰੀ ਹੈ, ਲੜਦੇ ਹੀ ਬਹੁਤ ਨੇ ਯਾਰ, ਅੱਖਾਂ ਪਾੜੀ ਫਿਰਦੇ ਨੇ ਇੱਕ ਦੂਜੇ ਦੀਆਂ। ਆਹ ਕਬੂਤਰੀ ਹੈ ਇੱਕ ਸਮਰਾ, ਦਿਖਾ ਦੇ ਮੂਹਰੇ, ਜਿਹੜੀ ਕਾਲਸਰੀ ਚੁਗਦੀ ਆ ਇੱਕ। ਆਹ ਦੇ, ਆਹ ਦੇ। ਇਹ ਕਬੂਤਰੀ ਆ ਵੀਰੇ ਕੱਲੀ ਉਹ ਚ, ਬਾਕੀ ਕਬੂਤਰੇ ਨੇ। ਇਹਦੇ ਬੱਚੇ ਨੇ ਦੋ ਵੀਰੇ ਉੱਤੇ, ਉਹ ਚੱਕਣੇ ਵਾਲੇ ਨੇ, ਬਸ ਆਪਾਂ ਚੱਕ ਲੈਣੇ ਨੇ। ਲੈ ਇੱਧਰ ਵੀ ਪਾ ਦਈਏ ਦਾਣੇ ਜਾਨੂੰ, ਕਰ ਲਾ ਸਮਰੀ ਬੰਦ। ਲਓ ਜੀ ਬਾਈ, ਬੱਚੇ ਕਰਤੇ ਇਹ 'ਚ ਜਿਹੜੇ ਛੋਟੇ ਨੇ, ਦਾਣਾ ਚੁਗਦੇ ਨੇ। ਲੈ ਦੇਖ ਲਓ ਵੀਰੇ, ਕਿੰਨੇ ਕਿੰਨੇ ਕੁ ਬੱਚੇ ਨੇ, ਨਿੱਕੇ ਨਿੱਕੇ, ਜਾਲੀ ਦੇ ਵਿੱਚ ਹੀ ਦੀਂਹਦੇ ਨੇ, ਦਾਣੇ ਨੂੰ ਲੱਗੇ ਨੇ। ਇਹਨਾਂ ਛੋਲੇ ਵੀਰੇ ਗਲੱਛਣ ਲੱਗ ਗਏ ਸੀਗੇ, ਛੋਲੇ ਆਪਾਂ ਤਾਂ ਨਹੀਂ ਦਿੱਤੇ ਕਿਉਂ ਗਰਮੀ ਆ ਹੁਣ। ਖੜ ਜਾ ਸਮਰ, ਖੜ ਜਾ, ਉਹ ਲੰਡੀ ਜੀ ਬੰਨ੍ਹ ਲਾ, ਕਾਲੀ ਟੋਰੀ ਵਾਲੀ ਬੰਨ੍ਹ ਲਾ, ਪਾਣੀ ਅੰਦਰੋਂ ਸਰਿੰਜ ਲਿਆ ਚੱਕ ਕੇ, ਪਾਣੀ ਦੇ ਕੇ ਬੰਨ੍ਹ ਦੇ ਉਹਨੂੰ। ਜਾਈਂ ਭੱਜ ਕੇ, ਮੰਜੇ ਤੇ ਪਈ ਆ।
ਲਓ ਵੀਰੇ, ਦਾਣੇ ਖਿਲਾ ਤੇ ਇਹਨਾਂ ਨੂੰ, ਪਾਣੀ ਧਰਤਾ, ਹੁਣ ਪਾਣੀ ਪੀਂਦੇ ਨੇ। ਇੱਕ ਪਲੇਟ ਟਰੇ ਰਹਿ ਗਈ ਤੀ ਵਿੱਚ, ਇਹ ਵੀ ਚੱਕ ਦੇਣੀ ਆ ਮੈਂ। ਇਹਨਾਂ ਨੂੰ ਖੁੱਡੇ 'ਚ ਦਾਣੇ ਖਾਣ ਲਾਉਣਾ ਬਾਈ ਇਹਨਾਂ ਨੂੰ ਆਪਾਂ ਨੂੰ। ਆ ਜਿਹੜੇ ਸੱਚ ਖੁੱਡੇ 'ਚ ਤਾਂ ਖਾਂਦੇ ਨੇ, ਡੋਲੀ 'ਚ ਵੀਰੇ, ਡੋਲੀ 'ਚ, ਡੋਲੀ 'ਚ ਖਾਇਆ ਕਰਨਗੇ। ਆ ਜਾ ਵੀ ਤੂੰ ਵੀ ਬਾਹਰ, ਬਥੇਰੇ ਖਾ ਲਏ। ਲਓ ਜੀ, ਬਹਿ ਗਏ ਆਰਾਮ ਨਾਲ, ਹਲੇ ਚੜ੍ਹ ਜਾਣਾ। ਜਿਨ੍ਹਾਂ ਨੇ ਪਾਣੀ ਪੀ ਲਿਆ ਉਹ ਚੜ੍ਹ ਗਏ ਉੱਪਰ, ਜਿਹੜੇ ਰਹਿ ਗਏ ਉਹਨਾਂ ਨੇ ਹੁਣ ਚੜ੍ਹਨਗੇ। ਲੈ ਭਰ ਸਰਿੰਜ ਸਮਰ ਇੱਕ ਇੱਥੋਂ। ਲਿਆ ਲਿਆ, ਜਾ ਭਾਜਾ ਲਿਆ ਚੱਕ ਕੇ, ਜਿਹੜਾ ਮਰਜ਼ੀ ਚੱਕ ਲਿਆ ਬੱਚਾ। ਹੁਣ ਦਾਣੇ ਖਾਧੇ ਨੇ ਜਿਨ੍ਹਾਂ ਦੇ। ਵੀਰੇ ਦੋ ਆਹ ਕਬੂਤਰੀਆਂ ਆਪਣੀਆਂ ਕੱਢਣੇ ਵਾਲੀਆਂ ਨੇ। ਇੱਕ ਤਾਂ ਉਹ ਚਿੱਟੀਆਂ ਦੀ, ਚਿੱਟੀ ਨੋਕ ਦੀ, ਇਹਦੀ ਭੈਣ ਬਾਈ ਰਾਜ ਆਸਟ੍ਰੇਲੀਆ ਕੋਲ ਆਪਣੇ ਗਈ ਤੀ, ਉਹਨੇ ਇੱਕ ਉਹਨੂੰ ਦੇ ਦਿੱਤੀ ਤੀ, ਆਪਾਂ ਇੱਕ ਰੱਖ ਲਈ ਸੀਗੀ, ਉਹ ਵੀ ਚਿੱਟੀਆਂ ਦੀ ਉਹਦੀ। ਤੇ ਇੱਕ ਆਹ ਟੀਰੀ ਆ ਵੀਰੇ, ਇੱਧਰ ਨੂੰ ਉਹ ਨਹੀਂ ਦਿਖਾ ਦੇ ਟੀਰ। ਇਹ ਆਣ ਕੇ ਜਾ ਬਾਈ ਬੱਚਾ, ਇਹ ਗਜਾਇਆ ਨਹੀਂ ਸੀਗਾ। ਚਲੋ ਕੋਈ ਨਹੀਂ, ਫੇਰ ਦਿਖਾਵਾਂਗੇ ਤੁਹਾਨੂੰ। ਆ ਲਓ ਜੀ, ਇਹ ਦੋ ਹੀ ਰਹਿੰਦੀਆਂ ਨੇ ਵੀਰੇ। ਤੇ ਦਾਣਾ ਪਾਣੀ ਪਾਤਾ, ਲਿਆ ਇਹਨਾਂ ਨੂੰ ਚੱਕ ਦਈਏ, ਬੱਚਾ ਜਿਹੜਾ ਬਾਹਰ ਆਜੂ ਦੇਖ ਕੇ। ਲਓ ਵੀਰੇ, ਇੱਧਰ ਆਪਣੇ ਛੱਡਣ ਵਾਲੇ ਕਬੂਤਰ ਨੇ ਸਾਰੇ ਹੀ। ਇਹਦੇ ਵਿੱਚ ਇੱਕ ਦੋ ਰੱਖਣ ਵਾਲੇ ਨੇ। ਇੱਕ ਇੱਥੇ ਹਰਾ ਸਿਰ ਕਰਿਆ ਹੋਇਆ, ਉਹਦੇ ਬੈਠਾ, ਉਹ ਕਬੂਤਰ ਰੱਖਣ ਵਾਲਾ। ਇਹ ਉਹ ਬੈਠਾ ਆਹ ਡੰਡੇ ਤੇ ਤੀਜੇ ਨੰਬਰ ਤੇ ਉੱਧਰੋਂ, ਉਹ ਦੂਜਾ ਰਹਿ ਗਿਆ ਉੱਧਰਲੇ ਪਾਸੇ। ਇੱਕ ਆਹ ਕਾਲਾ ਸਿਰਾ ਜਿਹਾ ਰੱਖ ਲੈਣਾ ਵੀਰੇ। ਇਹ ਨਾ ਗੰਦਾ ਹੋ ਗਿਆ ਹੁਣ, ਉਹ ਚਵਾਰੇ ਤੇ ਬੈਠਣ ਲੱਗ ਗਿਆ ਬਾਈ ਦੁਬਾਰਾ। ਪਹਿਲਾਂ ਕੱਢਿਆ ਸੀ, ਚੱਲਿਆ ਵੀ ਨਹੀਂ ਦੁਬਾਰਾ ਚੱਜ ਨਾਲ। ਤੇ ਉਹ ਬੈਠਾ ਕਾਲੇ ਟੂਸੇ ਵਾਲਾ, ਉਹ ਪੱਟ ਲੈਣਾ ਹੁਣ। ਉਹ ਖੰਭ ਝਾੜ ਗਿਆ ਵੀਰੇ, ਬਾਹਲੇ ਬਿਰਲਾਂ ਪੈ ਗਈਆਂ ਖੰਭਾਂ 'ਚ। ਆਹ ਕੱਢਣਾ ਹਲੇ ਲਾਲ ਟੂਸਿਆਂ ਵਾਲਾ। ਇਹ ਸਾਰੇ ਕੱਢਣੇ ਵਾਲੇ ਨੇ। ਆਹ ਜਿਹੜਾ ਆਪਾਂ ਬਾਜੀ ਛੱਡਿਆ ਸੀ ਉਹ ਫਿਰਦਾ, ਉਹ ਦੂਆ ਫਿਰਦਾ, ਉਹਦੇ ਮੋਹਰ ਲੱਗੀ ਆ। ਆਹ ਜੋੜੇ ਪਾਈ ਬੈਠੇ ਨੇ। ਆਹ ਨਹੀਂ ਭਰਿਆ ਹੈਗਾ ਥੱਲਿਓਂ ਬਾਈ, ਬਾਕੀ ਸਾਰੇ ਭਰ ਗਏ। ਉਹ ਬੈਠੇ ਨੇ ਕੁਛ ਉੱਪਰ ਵੀਰੇ। ਇਹ ਸਾਰੇ ਦੇਖ ਲਓ, ਇੰਨੇ ਛੱਡਣੇ ਵਾਲੇ ਸੀਗੇ ਆਪਣੇ ਕੋਲ। ਆ ਵਾਇਰਸ ਨਾ ਜਦ ਆਉਂਦੇ ਨੇ ਬਾਈ, ਇਹ ਖੁੱਡੇ ਇਹ ਸਾਲੇ ਖਤਮ ਹੀ ਕਰ ਦਿੰਦੇ ਨੇ ਕਬੂਤਰ। ਹੁਣ ਠੀਕ ਹੋਏ ਨੇ ਕੁਛ ਬਾਈ, 50 ਪੈਸੇ ਠੀਕ ਨੇ। ਚੱਲ ਕੋਈ ਨਹੀਂ, ਆ ਜਾਂਦਾ ਪੁੱਤ ਥੱਲੇ, ਤਾਰ ਲਿਆ ਉੱਥੇ ਕਿਸੇ ਨੇ। ਗੈਂਗਲੈਂਡ ਤਾਂ ਨਹੀਂ ਕਰਤਾ ਕਿਤੇ? ਦੇਖ ਉੱਪਰ ਚੜ੍ਹ ਕੇ। ਲੈ ਵੀਰੇ ਦਾਣੇ ਪਾਤੇ ਉੱਧਰ, ਕਹਿੰਦੇ ਬਚਾ ਹੈ ਨਹੀਂ। ਇੱਧਰ ਵੀ ਪਾਤੇ ਜੋੜੀਆਂ ਨੂੰ, ਆਹ ਚ ਵੱਡੇ ਕਬੂਤਰਾਂ ਨੂੰ। ਆਹ ਸਾਰੇ ਆਪਣੇ ਕੋਲ ਵੱਡੇ ਕਬੂਤਰ ਨੇ। ਇਹਦੇ ਵਿੱਚ 6-7 ਕਬੂਤਰ ਚਿੱਟੀਆਂ ਦੇ ਆਪਾਂ ਰੱਖ ਲਏ ਨਸਲ ਨੂੰ, ਹੈ ਉੱਡਣ ਵਾਲੇ ਵੀ ਸੀਗੇ ਤੇ ਕੁਛ ਹੋਰ 10-12 ਹੀ ਨੇ ਬਾਈ, 7-8 ਕਿਉਂ 10-12 ਨੇ। ਕੁਛ ਇੱਧਰੋਂ ਛੱਡੇ ਨੇ ਆਪਾਂ 4-5, ਤਿੰਨ ਨੀਲੇ ਵਾਲੇ ਨੇ ਕਾਕੇ ਵਾਲਿਆਂ ਦੇ। ਚੰਗਾ ਬਾਈ, ਸਤਿ ਸ੍ਰੀ ਅਕਾਲ ਯਾਰ, ਚੱਲੀਏ ਹਰਾ ਹਰਾ ਲੈ ਆਈਏ, ਲੇਟ ਹੀ ਹੋ ਗਏ। ਨੋਨੀ ਬਾਈ, ਕਰ ਦੋ ਮੁਰਗੀਆਂ ਬੰਦ ਪੁੱਤ।
ਕਰਦੇ ਕਰਦੇ। ਚੱਲ ਵਿੱਚ ਇਹਨਾਂ ਨੂੰ ਵੀ ਫੜ, ਚੂਚਿਆਂ ਨੂੰ ਵੀ।
ਪਤਾ ਉੱਤੇ।
ਚਲੋ ਚੱਲ, ਚਲੋ ਵੀ ਚਲੋ ਚਲੋ ਚੱਲ। ਪਹਿਲਾਂ ਮੁਰਗੀ ਕਾ ਚੂਚੇ ਕਰਦੇ, ਚਾਹੇ ਮੁਰਗੀ ਕਰਦੇ। ਡਰਦਾ ਕਹਿੰਦੇ ਫੜ ਲਾ, ਹਲ ਨੂੰ ਪੂੰਛ ਤੋਂ ਫੜੀ ਨੀ। ਲਓ ਜੀ, ਚਲੋ ਬਾਈ ਚਲੋ, ਕਰਦੇ ਕਰਦੇ ਕਰਦੇ।
ਉੱਤੇ ਜੀ ਆਉਂਦਾ ਤੈਨੂੰ।
ਚੱਲ ਚੱਲ ਚੱਲ। ਲਓ ਜੀ ਕਰਤਾ। ਚੰਗਾ ਬਾਈ ਨਾਨੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਸਤਿ ਸ੍ਰੀ ਅਕਾਲ।
ਲਾਈਕ, ਸ਼ੇਅਰ, ਕਮੈਂਟ। ਬੰਬ ਜੀ।
ਬੰਬ ਜੀ ਬੰਬ। ਮੁਰਗਾ ਵੀ ਆ ਗਿਆ ਜੀ। ਲਓ ਜੀ, ਸਿੱਟ ਦੀ ਪੁੱਤ ਕੱਪੜਾ ਜਾਂ ਮੂਹਰੇ ਦਾ। ਬਾਹਲਾ ਗਾਹ ਪਾਉਂਦੇ ਨੇ ਬਈ, ਇਹ ਆਪਾਂ ਉਧਰਲੇ ਘਰੇ ਹੀ ਲੈ ਜਾਣੇ ਆ। ਚੰਗਾ ਬਈ।
ਠੀਕ ਆ ਜੀ।